ਕਿਹੜੇ ਪਿਆਰ ਨਾਲ ਚੱਲਿਆ ਤੂੰ? ਤੂੰ ਜਲੂਸ ਕੱਢਿਆ ਨਾ।
ਐਸਪੀ ਮੂਵੀ ਬਣਾ ਲੈ।
ਬਣਾ। ਪਰੇ ਹੋ।
ਲੈ, ਆ ਜਾਂਦੀ ਆ ਕਲੇਸੋ। ਸਿੱਟਾ ਹੀ ਰੱਖਦਾ ਕਿਸੇ ਨਾ ਕਿਸੇ ਪਾਸੇ ਅਖਬਾਰ। ਹੋਰ ਕੁਛ ਨਹੀਂ ਇਹਦੇ ਕੋਲ ਕੰਮ ਕੋਈ। ਕਦੇ ਉਹ ਘਰੇ ਅੱਗ ਲਾਤੀ, ਕਦੇ ਉਹ ਅੱਗ ਲਾਤੀ। ਇਹਦਾ ਉਹ ਕੰਮ ਆ, ਡੱਬੂ ਕੁੱਤਾ ਕੰਧ ਵਾਲੀ ਗੱਲ ਆ। ਐਡੀ ਮਾੜੀ ਹੈ ਨਾ, ਕਦੇ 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 ਐਂ ਜੀ ਕਰਦਾ ਵੀ ਸਿਰ 'ਚ ਮਾਰ ਤੇ ਦੋ ਸਿਰ ਕਰ ਦੇ। ਤੇ ਸਾਡੇ ਘਰੇ ਤਾਂ ਆ ਗਈ ਨਾ, ਡਿੱਕੇ ਚੜ ਗਈ। ਮੈਂ ਕਿਹੜੀ ਸੁਣ ਫੜ ਕੇ। ਬਾਹਲੀ ਮਾੜੀ ਹੈ, ਪਤਾ ਨਹੀਂ ਕੀ ਇਹਨੂੰ ਮਿਲਦਾ ਕੀ ਹੈ। ਜਦੋਂ ਦੇਖ ਲਓ ਕਦੇ ਉਹ ਉਧਰੋਂ ਨਿਕਲੀ, ਉਧਰ ਵੜ ਗਈ, ਉਧਰ ਵੜ ਗਈ। ਅਖਬਾਰ ਵੰਡਣ ਵਾਲਿਆਂ ਵਾਂਗੂ ਨਾ ਮਾਂ ਦੀ ਧੀ ਕਿਸੇ ਨਾ ਕਿਸੇ ਤੇ ਅੱਗ ਲਾਈ ਰੱਖਦੀ ਆ, ਲਾਈ ਰੱਖਦੀ ਆ।
ਓਹੋ, ਮੈਨੂੰ ਵੀ ਕਲੇਸੋ ਕਹਿੰਦੇ ਆ। ਜਿੰਨਾ ਚਿਰ ਮੈਂ ਘਰ 'ਚ ਕਿਸੇ ਦੇ ਕਲੇਸ਼ ਨਾ ਪਾਵਾਂ, ਮੇਰੇ ਦਿਲ ਨੂੰ ਸਕੂਨ ਹੀ ਨਹੀਂ ਮਿਲਦਾ। ਹੋ ਹੋ, ਕਲੇਸ ਪਵਾਉਣਾ ਤਾਂ ਕੋਈ ਖਾਲਾ ਜੀ ਦਾ ਵਾੜਾ ਨਹੀਂ। ਅੱਜ ਤਾਂ ਮਸਾਂ ਬਚ ਗਈਆਂ, ਨਹੀਂ ਤਾਂ ਫਸ ਜਾਣੀ ਸੀ। ਚੱਲ ਨੀ ਚੱਲਾਂ ਭੈਣੇ, ਹੋਰ ਵੀ ਕੰਮ ਬਹੁਤ ਨੇ ਮੈਨੂੰ।
ਬਖਾਨਾ ਨਾ ਤਾਂ ਮੈਨੇ ਇਹਦਾ ਹਿਸਾਬ ਹੈ, ਟੀ ਟੀ ਕਰੀ ਜਾਂਦੀ ਆ ਇਹ। ਮੈਂ ਤਾਂ ਚੱਲ ਬੰਦ ਤਾਂ ਹੋ ਗਈ, ਗਈ ਹੈ ਇਹ ਤਾਂ। ਆ ਮੁੰਡਾ।
ਤਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ ਨਿੰਮੇ।
ਹੋਰ ਠੀਕ ਆ ਤਾਈ?
ਠੀਕ ਆ, ਵਧੀਆ। ਤੂੰ ਦੱਸ ਕਿਵੇਂ ਮਾਰਿਆ ਗੇੜਾ?
ਹਾਂ, ਵਧੀਆ। ਤਾਈ, ਬਸ ਮੈਂ ਤਾਂ ਉਹ ਗੱਲ ਕਰਦਾ ਸੀ।
ਅੱਛਾ।
ਉਹ ਤੁਹਾਡੀ ਉਹ ਚੁਗਲਖੋਰ ਜੀ ਨੂੰ ਪਾ ਦਿਓ ਸੰਗਲ ਸੰਗਲ ਪਾ ਲਿਆ ਕੇ ਰੱਖ ਲਿਆ ਕਰੋ ਕੋਈ।
ਕਿਉਂ, ਤੈਨੂੰ ਕੀ ਕਹਤਾ ਨੇ?
ਉਹ ਮੈਨੂੰ ਤਾਂ ਨਹੀਂ ਕਿਹਾ, ਜਿੱਦੇ ਸਾਡੇ ਆ ਗਈ ਫਿਰ ਉੱਦੇ ਤੁਹਾਡੇ ਘਰੇ ਵੀ ਨਹੀਂ ਆਉਂਦੀ।
ਵੇ ਐਂ ਕਾਹਤੋਂ ਕਹਿਣਾ?
ਉਹ ਹਰ ਇੱਕ ਦੇ ਘਰ ਪੱਟਦੀ ਫਿਰਦੀ ਆ ਉਹ।
ਕੀ
ਚੁਗਲੀ ਤੇ ਬਿਨਾਂ ਉਹਨੂੰ ਕੁਛ ਔੜਦੀ ਨਹੀਂ ਮਾਂ ਦੀ ਧੀ ਨੂੰ।
ਵੇ ਮੈਂ ਤਾਂ ਆਪ ਤਪੀ ਪਈ ਆ, ਉਹ ਤੋਂ ਮੈਂ ਕੀ ਕਰਾਂ?
ਗਾਹਾਂ ਗੱਲਾਂ ਵੀ ਇਹੋ ਜਿਹੀਆਂ ਕਰੂ ਵੀ ਜਿਹੜਾ ਜਮਾ ਮੀਆਂ ਬੀਬੀ ਚ ਅਗਲੇ ਤੇ ਫਰਕ ਪਾਉਣ ਦੀ ਫਿਰਦੀ ਆ।
ਅੱਛਾ, ਲੜਾਈ ਪਾ ਆਉਂਦੀ ਹੈ।
ਹੋਰ ਕੀ, ਉਹ ਭੋਲੇ ਕਿ ਨਹੀਂ ਨਾ ਆਪਣੇ।
ਤੇ ਹਾਂ।
ਉਹ ਹਜੇ ਥੋੜਾ ਚਿਰ ਹੋਇਆ ਵਿਆਹ ਨੂੰ।
ਅੱਛਾ।
ਉਹ ਅਗਰ ਉਹਨਾਂ ਦੀ ਤਾਂ ਬਹੂ ਵੀ ਵਿਚਾਰੀ ਸਿਆਣੀ ਸੀ, ਸਮਝਦਾਰ, ਇਹਦੀਆਂ ਗੱਲਾਂ 'ਚ ਨਹੀਂ ਆਈ।
ਹਾਂ। ਅੱਛਾ।
ਜੇ ਹੋਰ ਕੋਈ ਲਾਈ ਲੱਗ ਹੁੰਦੀ ਤਾਂ ਉਹਨਾਂ ਦੇ ਤਲਾਕ ਹੋਇਆ ਵੀ ਲੈ।
ਅੱਛਾ, ਇਹਨੂੰ ਹੋਰ ਪੁੱਠੀਆਂ ਲੁੱਤੀਆਂ ਲਾਉਂਦੀ ਐ ਇਹ ਬੰਦੇ ਬੁੜੀ ਦੀਆਂ।
ਹੋਰ ਉਹ ਮੈਂ ਲੰਘਿਆ ਜਾਵਾਂ, ਸੁਣੀ ਜਾਵਾਂ ਤੇ ਉਹਦੇ ਕੰਨ ਭਰੀ ਜਾ ਮਾਂ ਦੀ ਧੀ।
ਹਾਂ। ਇਹਨੂੰ ਮਿਲਦਾ ਕੀ ਐ ਇਹੋ ਜਿਹੀਆਂ ਗੱਲਾਂ ਤੋਂ?
ਉਹ ਤੇ ਬਾਈ ਇਹ ਨਹੀਂ ਗੱਲ,
ਬਾਈ ਤਾਂ ਹੈ ਨੀ ਵਿਚਾਰਾ, ਤੜਕੇ ਖੇਤ ਵਗ ਜਾਂਦਾ ਹੈ।
ਉਹਨੂੰ ਮਾੜਾ ਮੋਟਾ ਖਿੱਚ ਕੇ ਰੱਖਿਆ ਕਰਨ ਇਹਨੂੰ।
ਮੈਂ ਉਹਨੂੰ ਕਹੂੰਗੀ ਵੀ ਭਾਈ ਮੈਂ ਉਹ ਲਾਂਭਾ ਦੇ ਕੇ ਗਿਆ ਮੁੰਡਾ ਨਿੰਮਾ, ਵੀ ਇਹ ਘਰ ਘਰ ਚੁਗਲੀਆਂ ਕਰਦੀ ਫਿਰਦੀ ਰਹਿੰਦੀ ਹੈ।
ਸਿਕੰਦਰ ਤੋਂ ਸਰਦਾ ਨਹੀਂ ਕਿਸੇ ਨੂੰ। ਆਏ ਤਾਂ ਸਾਡੇ ਤਾਂ ਕਦੇ ਗਈ ਨਹੀਂ, ਜਾਂ ਸਾਡੇ ਬਾਗੀ ਤਾਂ ਐਂ ਨਹੀਂ ਪਤਾ ਕੀ ਕੁਛ ਹੋਊਗਾ। ਪਹਿਲੀ ਗੱਲ ਤਾਂ ਉਹ ਆਪ ਨਹੀਂ ਨਰਮ ਸੁਭਾਅ ਦੀ ਹੈਗੀ ਆ, ਉਹਦਾ ਆਪ ਹੀ ਜੁੰਡੇ ਪੱਟ ਦੂ ਇਹਦੇ ਫੜ ਕੇ।
ਹਾਂ, ਚੱਲ ਕੋਈ ਨੀ ਭਾਈ, ਜੇ ਤੁਹਾਡੇ ਘਰੇ ਗਈ, ਘਰੇ ਨਾ ਵੜਨੀ, ਬਾਹਰ ਡਾਲੀ, ਬਾਹਰ ਕੱਢਦੀ ਫੜ ਕੇ ਗੁੱਤਨੀ।
ਤਾਂ ਫੇਰ ਵੀ ਕੰਟਰੋਲ ਕਰਕੇ ਰੱਖੋ ਤਾਈ ਆਪ ਨੂੰ। ਐਂ ਤਾਂ ਹੁੰਦਾ ਅਗਲਾ ਕਹਿੰਦਾ ਤਾਂ ਹੁਣ ਬਾਈ ਦੀ ਤਾਂ ਆਪਣੀ ਐ ਲਾਣੇ ਦੀ, ਬਾਈ ਦੀ ਬੱਜੂ ਤਾਂ ਆਪਣੀ।
ਵੇ ਵੀਰਾ, ਮੈਂ ਤੂੰ ਮੇਰੀ ਗੱਲ ਸੁਣ, ਮੈਂ ਕੀ ਕੰਟਰੋਲ ਕਰਾਂ? ਇੱਥੇ ਫੜ ਕੇ ਮੈਨੂੰ ਗੋਡਿਆਂ ਥੱਲੇ ਦੇ ਦੂਗੀ, ਫਿਰ ਮੈਂ ਕੀ ਕਰੂੰ?
ਤੇ ਉਹਨੂੰ ਸਿਕੰਦਰ ਨੂੰ ਕਿਹਾ ਕਰਨ ਵੀ ਭਾਈ ਇਹਨੂੰ ਮਾੜਾ ਮੋਟਾ ਕੋਈ ਉਹਦੇ 'ਚ ਰੱਖ।
ਸਿਕੰਦਰ ਨੂੰ ਤਾਂ ਡਰਦੀ ਨੀ, ਸਾਰਾ ਦਿਨ ਉਹਨੂੰ ਤਾਂ ਉਂਗਲਾਂ ਤੇ ਰੱਖਦੀ ਐ।
ਉਹੀ ਗੱਲ ਹੈ, ਉਹਦਾ ਪਤੰਦਰ ਕੱਲਾ ਖੇਤ ਦਾ ਕੰਮ ਕੰਮ ਕੰਮ, ਕੱਲਾ ਕੰਮ ਕੀ ਕਰੂ?
ਫਿਰ ਹੋਰ ਕੀ ਕਰੇ, ਉਹਨੇ ਤਾਂ ਫਿਰ ਜਵਾਕ ਪਾਲਣੇ ਆ, ਇਹਨੂੰ ਤਾਂ ਹੈ ਹੀ ਨੀ ਚੜੀ ਲੱਥੀ ਦੀ।
ਆ ਤੂੰ ਵੀ ਤਾਈ ਮਸ਼ੀਨ 'ਚ ਲਾਈ ਬੈਠੀ ਹੈ।
ਇਹ ਲੀੜੇ ਪਾ ਕੇ ਨਾ ਆਪ ਚੁਗਲੀਆਂ ਕਰਨ ਵਗ ਗਈ ਤੇ ਮਸ਼ੀਨ ਟੀ ਟੀ ਕਰੀ ਜਾਂਦੀ ਐ, ਨਾ ਇਹਨੂੰ ਐ ਵੀ ਬਿੱਲ ਆਉਂਦਾ।
ਤੇ ਚੁਗਲੀਆਂ ਤਾਂ ਤਾਈ ਹੋਰ ਬਥੇਰੀਆਂ ਹੁੰਦੀਆਂ, ਊਂ ਕਰ ਲੋ, ਉਹ ਤਾਂ ਮਾਂ ਦੀ ਧੀ ਅੱਗ ਲਾਉਂਦੀ ਐ।
ਉਹਨੂੰ ਨਾ ਆਦਤ ਹੈ ਲੜਾਉਣ ਦੀ।
ਹੋਰ ਗੱਲਾਂ ਇਹੋ ਜਿਹੀਆਂ ਕਰੂਗੀ, ਅਗਲੇ ਘਰੇ ਪਟਿੱਟ ਪੈਂਦਾ ਵਾ।
ਆਹੋ ਫਿਰ ਉਹ ਤਾਂ ਘਰ ਪਾੜ ਕੇ ਰਾਜੀ ਅਗਲੇ ਦਾ।
ਹੋਰ ਕੀ ਐ, ਤੇ ਆਪਦੀ ਤਾਂ ਚੱਲ ਇੱਥੇ ਘਰੇ ਚੱਲਦੀ ਐ।
ਹਾਂ।
ਤੇ ਉਹ ਅਗਲੇ ਦੂਜੇ ਦੇ ਘਰੇ ਜਾ ਕੇ ਨਾ ਉਂਗਲਾਂ ਬੁੜੀਆਂ ਨੂੰ ਪੁੱਠੀਆਂ ਲਾਉਂਦੀ ਆ।
ਆਹੋ, ਵੀ ਮੈਨੂੰ ਪਤਾ ਹੀ ਹੈ ਪੁੱਤ, ਹੁਣ ਮੈਂ ਤੇਰੇ ਕੋਲ ਕੀ ਕਹਾਂ, ਹੈਂ, ਸਿਆਣੇ ਬਿਆਣੇ ਕੋਲੇ, ਤੇ ਸਿਆਣੀ ਬਿਆਣੀ ਤੇਰੇ ਕੋਲੇ ਗੱਲ ਕਰਦੀ ਚੰਗੀ ਲੱਗਦੀ। ਹੁਣ ਇਹਦਾ ਪੁੱਠੀਆਂ ਲੁੱਤੀਆਂ ਮੈਨੂੰ ਪਤਾ ਹੈ ਜਿਹੜੀਆਂ ਲਾਉਂਦੀ ਹੈ।
ਉਹਦੀ ਮਾਂ ਨੂੰ ਫੋਨ ਫੋਨ ਕਰਕੇ ਬੁਲਾ ਬਲੂ ਕੇ ਕਹਿ ਦੇ ਤੂੰ।
ਵੀਰ, ਜਿੱਦੇ ਇਹਨਾਂ ਨੇ ਨਾ, ਮੈਂ ਤੈਨੂੰ ਦੱਸਾਂ, ਰਿਸ਼ਤਾ ਕਰਿਆ ਸੀ, ਇਹਨਾਂ ਨੇ ਦੱਸ ਕੇ ਕਰਿਆ ਸੀ ਵੀ ਸਾਡੀ ਕੁੜੀ ਨੂੰ ਆ ਚੁਗਲੀ ਦੀ ਆਦਤ।
ਤੇ ਤੁਹਾਡਾ ਕੀ ਮੁੰਡਾ ਅੜਿਆ ਪਿਆ ਸੀਗਾ, ਤੁਸੀਂ ਕਿਉਂ ਪੰਗੇ ਲੈਂਦੇ ਹੋ ਫਿਰ, ਜਦੋਂ ਉਹਨਾਂ ਨੇ ਇੰਨੀ ਗੱਲ ਦੱਸੀ ਸੀ?
ਦੱਸੀ ਸੀ ਉਹਨਾਂ ਨੇ ਵੀ ਸਾਡੀ ਕੁੜੀ ਨੂੰ ਚੁਗਲੀ ਦੀ ਆਦਤ ਹੈ।
ਤੈਨੂੰ ਸੀ ਉਦੋਂ ਐ ਹੋ ਗਿਆ ਕਿ ਨੂੰਹ ਵਾਲੀ ਹੋ ਜਾ।
ਮੈਨੂੰ ਆਏ ਸੀ, ਮੈਂ ਕਿਹਾ ਵਿਆਹਿਆ ਜਾਵੇ ਨੂੰ ਪੁੱਤੜਾ, ਮੈਨੂੰ ਕੀ ਪਤਾ ਸੀ।
ਇਹ ਜੇ ਡੋਲਿਆਂ ਤੋਂ ਤਾਈ।
ਚੱਲ ਵੀਰਾ, ਕੋਈ ਨੀ, ਚਾਹ ਬਣਾ ਲੈਣੇ ਹੁਣ। ਬਹਿ ਜਾ।
ਨਾ, ਬਸ ਤਾਈ।
ਹੈਂ?
ਬਸ ਬਸ, ਕੋਈ ਨੀ, ਮੈਂ ਚੱਲਦਾ ਮੈਂ।
ਪਾਣੀ ਤਾਂ ਨੀ ਪੀ ਜਾਂਦਾ?
ਕਿਉਂ ਅਗਲਾ ਜਦੋਂ ਸੁਣਦੇ ਆ, ਗੱਲਾਂ ਕਰਦੇ ਆ, ਵੱਜੂ ਤਾਂ ਆਪਣੀ ਆਪ ਦੀ।
ਐ ਕਰੀਂ ਤੂੰ ਨਾ।
ਫਲਾਂ ਆ ਜਾਂਦੀ ਆ ਫਲਾਨਿਆਂ ਦੀ ਯਾਰ, ਆ ਫਲਾਨਿਆਂ ਦੀ ਐਂ ਕਰ ਉਹ ਆ ਯਾਰ।
ਮੇਥੋਂ ਤਾਂ ਸਿਕੰਦਰ ਵੀ ਨੀ ਸੁਣਦਾ ਮੇਰੀ ਤਾਂ, ਤੂੰ ਆਪ ਹੀ ਦੱਸੀਂ ਸਿਕੰਦਰ ਨੂੰ।
ਕੋਈ ਨੀ, ਬਾਈ ਨਾਲ ਨਾ ਮੈਂ ਕਰਦਾ।
ਹਾਂ, ਮੈਂ ਤਾਂ ਆਖੂਗਾ ਐਵੇਂ ਗਈ ਦੀ ਹੈ ਮੇਰੀ ਬਹੂ।
ਕੋਈ ਨੀ।
ਆਹੋ, ਚੰਗਾ, ਵਗ ਜਾ। ਲੈ, ਜੀ ਜੀ ਤੋਂ ਲਾਂਭੇ ਲਿਆਉਂਦੀ ਐ। ਪਹਿਲਾਂ ਹੀ ਤਾਈ ਲਾਂਭਾ ਦੇ ਕੇ ਗਈ ਐ, ਕਹਿੰਦੀ ਸਾਡੇ ਘਰੇ ਲੜਾਈ ਪਵਾਏ ਤੁਹਾਡੀ ਬਹੂ। ਆ ਹੁਣ ਨਿੰਮਾ ਲਾਂਭਾ ਦੇਣ ਆ ਗਿਆ। ਹੁਣ ਮੈਂ ਕਿਹਦੇ ਕਿਹਦੇ ਲਾਂਭੇ ਸੁਣੀ ਜਾਵਾਂ? ਮੈਂ ਤਾਂ ਹੁਣ ਉਹਨੂੰ ਕਹੂੰਗੀ ਮੁੰਡੇ ਨੂੰ ਵੀ ਭਾਈ ਇਹਨੂੰ ਹਟਾਉਣੀ ਹਟਾ ਜਾ, ਨਹੀਂ ਆਪਦੀ ਨੂੰ ਖੇਤ ਲੈ ਜਾ ਕਰ। ਮੈਂ ਕੀ ਕਰਾਂ? ਲੈ, ਛਾਬੇ 'ਚ ਰੋਟੀ ਵੀ ਨੀ ਕੋਈ ਵੀ ਅਗਲਾ ਖਾ ਲੇ। ਆ ਆਉਂਦੀ ਐ।
ਹੋ ਹੋ।
ਕਿੱਧਰੋਂ ਆਈ ਆ ਹੁਣ?
ਲੈ ਬੇਬੇ, ਮੈਂ ਕਿੱਥੋਂ ਆਉਣਾ ਸੀਗਾ, ਮੈਂ ਤਾਂ ਉੱਧਰੋਂ ਗਈ ਹੋਈ ਸੀਗੀ।
ਕੋਲੇ ਕੱਛਣ।
ਹੱਦ ਹੀ ਹੋ ਗਈ ਬੇਬੇ, ਕੋਲੇ ਕੱਛਣ, ਕੋਲੇ ਕੱਛਣ ਨਹੀਂ ਗਈ ਸੀ ਮੈਂ ਤਾਂ, ਆਪਦੀ ਸਹੇਲੀ ਕੋਲੇ ਗਈ ਸੀ। ਮੈਂ ਤਾਂ ਨਾ ਸੂਟ ਪੁੱਛਣ ਗਈ ਸੀ ਵੀ ਡਿਪੂ ਆਇਆ ਹੋਇਆ, ਵੀ ਕਿਉਂ ਨਾ ਇੱਕ ਇੱਕ ਸੂਟ ਲੈ ਹੀ ਆਈਏ, ਇੰਨੀ ਗਰਮੀ ਆ।
ਬਸ ਕਰ ਦਿਆ ਕਰ, ਰਹਿਣ ਦਿਆ ਕਰ ਤੂੰ ਇਹੋ ਜਿਹੀਆਂ ਗੱਲਾਂ ਨੂੰ, ਮੈਨੂੰ ਸਾਰਾ ਪਤਾ ਤੇਰਾ।
ਉਹ ਕੀ ਪਤਾ ਬੇਬੇ, ਕੀ ਤੂੰ ਐਵੇਂ ਬੋਲੀ ਜਾਂਦੀ ਆ, ਕੋਲੇ ਕੱਛਣ, ਕੋਲੇ ਕੱਛਣ, ਇਹ ਕੀ ਲਾ ਰੱਖਿਆ?
ਨਾ ਤੂੰ ਲੋਕਾਂ ਨੂੰ ਕਿਉਂ ਲੜਾਉਂਦੀ ਫਿਰਦੀ ਹੈ ਕਿ ਘਰ ਘਰ ਚੁਗਲੀਆਂ ਕਰਦੀ ਫਿਰਦੀ ਹੈ?
ਨਾ ਕਿਹੜਾ ਕੰਜਰ ਕਹਿੰਦਾ ਵੀ ਮੈਂ ਘਰ ਘਰ ਚੁਗਲੀਆਂ ਕਰਦੀ ਆ?
ਸਾਰੇ ਸਾਨੂੰ ਲਾਂਭਾ ਦੇਣ ਆਉਂਦੇ ਇੱਥੇ ਘਰੇ, ਤੂੰ ਤਾਂ ਵਗ ਜਾਨੀ ਐ।
ਅੱਛਾ, ਹੁਣ ਤੁਹਾਨੂੰ ਲਾਂਭਾ ਦੇਣ ਆਉਂਦਾ?
ਹਾਂ।
ਤੁਹਾਨੂੰ ਲਾਂਭਾ ਦੇਣ ਆਉਂਦਾ, ਮੇਰੇ ਹੁੰਦੇ ਤਾਂ ਕੋਈ ਘਰੇ ਆਇਆ ਨਹੀਂ ਹੈਗਾ।
ਤੇਰੇ ਘਰ ਜਦੋਂ ਘਰੇ ਆਵੇ ਤਾਂ ਤੈਨੂੰ ਫੇਰ ਹੀ ਪਤਾ ਲੱਗੇ ਵੀ ਕੌਣ ਆਉਂਦਾ, ਨਹੀਂ ਤਾਂ ਤੇਰੀ ਤਾਈ ਕਹਿ ਕੇ ਗਈ ਆ, ਕਹਿੰਦੀ ਸਾਡੀ ਬਹੂ ਮੁੰਡੇ ਨੂੰ ਲੜਾਤਾ ਇਹਨੇ।
ਅੱਛਾ, ਤਾਈ ਕਹਿ ਕੇ ਗਈ ਆ। ਆ ਤਾਈ ਨੂੰ ਪੁੱਛਣ ਵਾਲਾ ਹੋਵੇ ਵੀ ਨੂੰਹ ਨਾਲ ਤਾਂ ਤੂੰ ਆਪ ਨੀ ਲਾ ਕੇ ਖਾਂਦੀ ਹੈ, ਸਾਰਾ ਦਿਨ ਨੂੰਹ ਦੀਆਂ ਚੁਗਲੀਆਂ ਕਰੀ ਜਾਂਦੀ ਆ, ਉੱਤੋਂ ਨਾ ਮੈਨੂੰ ਬੋਲੀ ਜਾਂਦੀ ਆ। ਅਖੇ ਤੁਹਾਡੀ ਬਹੂ ਆਏਂ ਕਹਿੰਦੀ ਆ, ਮੈਨੂੰ ਕੋਈ ਲੋੜ ਨਹੀਂ ਹੈਗੀ, ਠੀਕ ਆ ਨਾ ਬੇਬੇ, ਕਿਸੇ ਦਾ ਘਰ ਪੱਟਣ ਦੀ, ਚੁਗਲੀਆਂ ਕਰਨ ਦੀ।
ਤੇ ਬਾਕੀ ਸਿਰੇ ਆਹ ਨਿੰਮਾ ਵੀ ਆਇਆ ਸੀ, ਕਹਿੰਦਾ ਤਾਈ ਇਹ ਤੁਹਾਡੀ ਨੂੰ ਤੁਸੀਂ ਰੋਕ ਰੂਕ ਲਓ ਮਾੜਾ ਮੋਟਾ। ਹੁਣ ਅਸੀਂ ਕਿੱਥੇ ਰੋਕ ਕੇ ਰੱਖੀਏ ਤੈਨੂੰ, ਕਿੱਥੇ ਜਿੰਦਾ ਲਾ ਦਈਏ?
ਮੇਰੀ ਗੱਲ ਸੁਣ ਲਾ, ਹਾਂ ਨਿੰਮਾ ਨਿੰਮਾ ਜਿਹਾ ਇਹ ਕੀ ਮੇਰੇ ਨਾਲ ਹੈ ਸ਼ਿਕਾਇਤ ਲੈ ਕੇ ਆਇਆ ਸੀ?
ਹਾਂ।
ਮੇਰੇ ਨਾਲ ਗੱਲ ਕਰੇ ਨਾ, ਉਹ ਕੀ ਬੋਲਣ ਨੂੰ ਮਰਦਾ, ਸਾਰਾ ਦਿਨ ਤਾਂ ਲੋਕਾਂ ਦੇ ਤੁਰਿਆ ਫਿਰਦਾ ਰਹਿੰਦਾ, ਕਦੇ ਜਦੋਂ ਮਰਜ਼ੀ ਦੇਖ ਲਓ, ਕਦੇ ਉਹਦੇ ਘਰੋਂ ਨਿਕਲਦਾ ਹੁੰਦਾ, ਕਦੇ ਉਹਦੇ ਘਰੋਂ ਨਿਕਲਦਾ ਹੁੰਦਾ, ਤੇ ਆਪਦੀਆਂ ਕੱਸ 'ਚ ਦੂਜੇ ਦੀਆਂ ਹੱਥ 'ਚ। ਉਹਦੀ ਤਾਂ ਉਹ ਗੱਲ ਆ।
ਅੱਛਾ, ਤੈਂ ਕੀ ਲੈਣਾ? ਉਹਦਾ ਬੰਦਾ ਹੈਗਾ, ਕਿਸੇ ਦੇ ਜਾਵੇ ਕਿਸੇ ਦੇ ਨਾ ਜਾਵੇ, ਤੇ ਤੂੰ ਬੁੜੀ ਨਹੀਂ ਟਿਕਦੀ।
ਨਾ ਮੇਰੀ ਗੱਲ ਸੁਣ, ਫਿਰ ਉਹ ਹੁੰਦਾ ਕੌਣ ਆ ਹੈ ਮੇਰੀਆਂ ਸ਼ਿਕਾਇਤਾਂ ਕਰਨ ਵਾਲਾ? ਕੋਈ ਗੱਲ ਨਹੀਂ, ਟੱਕਣ ਦੇ ਕਿਤੇ ਉਹਨੂੰ ਤਾਂ ਮੈਂ ਦਊਂਗੀ ਧਮੇਸੜੀ। ਹੁਣ ਅੱਧੀ ਹੋਈ ਪਈ ਆ ਗਈ, ਹੁਣ ਤੁਸੀਂ ਵੀ ਲੋਕਾਂ ਮਗਰ ਲੱਗ ਗਏ।
ਹੁਣ ਅਸੀਂ ਕੀ ਕਰਕੇ ਜੇ ਸਾਡੇ ਘਰੇ ਆਂਬੇ ਹੋ ਰਿਹਾ। ਮੈਂ ਤਾਂ ਹੁਣ ਸਿਕੰਦਰ ਨੂੰ ਕਿਹਾ ਭਾਈ ਇਹਨੂੰ ਰੋਕ ਲਾ ਮਾੜਾ ਮੋਟਾ।
ਅੱਛਾ, ਹੁਣ ਤੂੰ ਸਿਕੰਦਰ ਨੂੰ ਉਂਗਲਾਂ ਲਾਏਂਗੀ ਹੈ?
ਨਾ ਉਹ ਵੀ ਨਾ ਫਿਰ ਤੂੰ ਨਹੀਂ ਹਟ ਜਾ, ਮੈਂ ਤੈਨੂੰ ਦੱਸਾਂ।
ਤੇਰਾ ਘਰ ਪੱਟਿਆ ਜਾਊਗਾ ਜੇ ਸਿਕੰਦਰ ਨੂੰ ਉਂਗਲਾਂ ਲਾਏਂਗੀ।
ਤੂੰ ਸੁਧਰ ਜਾ।
ਮੈਂ ਤਾਂ ਸੁਧਰੀ ਹੋਈ ਆ। ਆ ਰੋਟੀਆਂ ਲਾਈਆਂ ਨਹੀਂ ਤੂੰ ਬਾਅਦ ਚ?
ਮੈਂ ਕਿੱਥੋਂ ਲਾਈਆਂ ਰੋਟੀਆਂ? ਉਹ ਮੁੰਡਾ ਵੀ ਬਾਗ ਗਿਆ ਛਾਬੇ ਚ ਹੱਥ ਮਾਰ ਕੇ। ਤੂੰ ਨਾ ਪਕਾਇਆ ਕਰ ਪੂਰੀਆਂ।
ਲੈ ਹਾਂ, ਬੇਬੇ ਜੀ ਨੂੰ ਆਏ ਨਹੀਂ ਹੈਗਾ ਵੀ ਲੰਗਰ ਤਾਂ ਮਗਰੋਂ ਲਾ ਦੋ। ਲੈ ਇਹਨੂੰ ਵੀ ਤਾਂ ਲੋਕ ਹੁਣ ਸ਼ਿਕਾਇਤਾਂ ਲਾ ਕੇ ਜਾਂਦੇ ਆ। ਹਾਏ ਪਰ ਸ਼ੁਕਰ ਆ, ਮੇਰੇ ਤਾਂ ਨਾ ਢਿੱਡ 'ਚ ਗੋਲਾ ਜਿਹਾ ਬਣਿਆ ਪਿਆ ਸੀਗਾ, ਹੁਣ ਚੁਗਲੀਆਂ ਕਰਕੇ ਮੇਰਾ ਤਾਂ ਨਾ ਮਨ ਨੂੰ ਸ਼ਾਂਤੀ ਆ ਗਈ। ਉਹ ਚੱਲ ਹਾਂ, ਰੋਟੀਆਂ ਰੋਟੀਆਂ ਕਿਹੜੀਆਂ ਖਾਣੀਆਂ ਹਾਂ, ਰੋਟੀਆਂ ਨਾਲ ਤਾਂ ਮੇਰੀ ਭੁੱਖ ਵੀ ਮਰ ਗਈ। ਚੱਲ ਜਿਹਨੂੰ ਲੋੜ ਹੋ ਆਪੇ ਖਾ ਲੂਗਾ। ਲੈ ਮੈਂ ਸਾਰੇ ਪਿੰਡ 'ਚ ਕਲੇਸ਼ ਪਵਾਤਾ, ਕੱਲੇ ਕਵਿੱਤਰੀ ਦੇ ਘਰੇ ਕਲੇਸ਼ ਨਹੀਂ ਪਾਇਆ। ਨਾ ਮੈਂ ਕਦੇ ਇਹ ਲੜਦੀ ਸੁਣੀ ਆ। ਚੱਲ ਦੇਖਦੀ ਆ, ਮੈਂ ਸੁਣਿਆ ਇਹ ਕਿਵਤਾ 'ਚ ਗੱਲਾਂ ਕਰਦੀ ਆ। ਚੱਲ ਅੱਜ ਦੇਖ ਹੀ ਲੈਨੇ ਆ ਇਹ ਤਕੜੀ ਆ ਕਿ ਕਲੇਸੋ। ਦੀਪੇ।
ਹਾਂਜੀ ਤਾਈ ਜੀ, ਸਤਿ ਸ਼੍ਰੀ ਅਕਾਲ ਤਾਈ ਜੀ।
ਸਤਿ ਸ਼੍ਰੀ ਅਕਾਲ। ਹੋਰ ਦੀਪੇ ਕਿਵੇਂ ਆ, ਠੀਕ ਆ?
ਹਾਂਜੀ ਵਧੀਆ, ਤੁਸੀਂ ਠੀਕ ਹੋ?
ਹਾਂ ਵਧੀਆ ਵਧੀਆ।
ਹੋਰ ਘਰ ਪਰਿਵਾਰ ਠੀਕ ਹੈ ਜੀ?
ਸਾਰੇ ਵਧੀਆ, ਤੂੰ ਦੱਸ ਆਪਦੀ।
ਬਸ ਜੀ ਵਧੀਆ, ਠੀਕ ਆ। ਬੈਠੋ ਤੁਸੀਂ, ਮੈਂ ਹੱਥ ਧੋ ਲਾਂ, ਫਿਰ ਤੁਹਾਨੂੰ ਚਾਹ ਚਾਹ ਚੂਹ ਬਣਾ ਕੇ ਦਿੰਨੀ ਆ।
ਚਲੋ ਠੀਕ ਆ, ਆ ਜਾ ਭਾਈ ਦੀਪੇ।
ਲੈ ਤੁਸੀਂ ਬੈਠੋ ਤਾਈ, ਮੈਂ ਚਾਹ ਧਰ ਲਾਂ।
ਨਾ ਨਾ ਦੀਪੇ, ਚਾਹ ਦੀ ਤਾਂ ਕੋਈ ਲੋੜ ਨਹੀਂ। ਪਹਿਲਾਂ ਮੈਨੂੰ ਐਂ ਦੱਸ ਕੁੜੇ ਦੀਪੇ, ਆ ਕਿਤਾਬਾਂ ਹੀ ਕਾਲੀਆਂ ਕਰੀ ਜਾਂਦੀ ਆ ਕਿ ਦੋ ਪੈਸੇ ਆਉਂਦੇ ਵੀ ਆ ਤੈਨੂੰ?
ਨਹੀਂ ਨਹੀਂ ਤਾਈ, ਆਉਂਦੇ ਨਹੀਂ। ਕੋਈ ਨਾ ਤਾਈ, ਤੁਸੀਂ ਬੈਠੋ, ਮੈਂ ਚਾਹ ਬਣਾ ਕੇ ਲੈ ਕੇ ਆਉਂਦੀ ਹਾਂ।
ਨਹੀਂ ਨਹੀਂ ਧੀਏ, ਚਾਹ ਦੀ ਮੈਨੂੰ ਲੋੜ ਨਹੀਂ। ਆ ਜਾ ਤੂੰ 2 ਮਿੰਟ ਬੈਠ ਕੇ ਗੱਲਾਂ ਕਰ ਲੈ ਮੇਰੇ ਨਾਲ।
ਹਾਂਜੀ ਆ ਗਈ ਕੋਈ। ਲੈ ਤਾਈ, ਤੁਸੀਂ ਥੱਲੇ ਕਿਉਂ ਬਹਿ ਗਏ? ਮੰਜੇ ਤੇ ਬੈਠ ਜਾਓ ਨਾ, ਆ ਜਾਓ ਉੱਥੇ।
ਉਹ ਨਹੀਂ ਨਹੀਂ ਧੀਏ, ਆ ਜਾ ਤੂੰ ਵੀ ਬਹਿ ਜਾ, ਆਪਾਂ ਇੱਥੇ ਬੈਠ ਕੇ ਹੀ ਗੱਲਾਂ ਕਰਦੇ ਆ।
ਹੋਰ ਸੁਣਾਓ, ਕੀ ਕਰਦੇ ਹੁੰਦੇ ਹੋ ਫਿਰ?
ਬਸ ਕੁਛ ਨਹੀਂ ਧੀਏ, ਤੈਨੂੰ ਪਤਾ ਹੀ ਆ ਘਰ ਦੇ ਕੰਮਕਾਰ ਹੀ ਨਹੀਂ ਲੋਟ ਆਉਂਦੇ।
ਹੋਰ ਤਾਈ, ਮੇਰੇ ਵੱਲ ਕਿਵੇਂ ਆਉਣੇ ਹੋਏ ਫਿਰ?
ਕੁਛ ਨਹੀਂ ਪੁੱਤ, ਮੈਂ ਤਾਂ ਲੰਘੀ ਜਾਂਦੀ ਸੀ, ਸੋਚਿਆ ਦੀਪੇ ਦਾ ਹਾਲ ਚਾਲ ਪੁੱਛ ਲਾਂ। ਨਾਲੇ ਇੱਕ ਗੱਲ ਹੋਰ ਆ, ਤੇਰਾ ਬੰਦਾ ਸਾਰਾ ਦਿਨ ਘਰੇ ਨਹੀਂ ਵੜਦਾ।
ਕਿਵੇਂ, ਕੀ ਗੱਲ ਹੋ ਗਈ ਤਾਈ?
ਬੰਦਿਆਂ ਨੂੰ ਤਾਂ ਖਿੱਚ ਕੇ ਰੱਖੀਦਾ ਹੁੰਦਾ, ਇਹ ਪਿਆਰ ਪਿਊਰ ਨਾਲ ਨਹੀਂ ਲੋਟ ਆਉਣ ਵਾਲੇ। ਆਹ ਦੇਖ ਲਾ, ਸ਼ਾਮ ਹੋਣ ਵਾਲੀ ਆ, ਹਜੇ ਤੱਕ ਘਰੇ ਨਹੀਂ ਵੜਿਆ।
ਨਹੀਂ ਤਾਈ, ਇਹੋ ਜਿਹੀ ਤਾਂ ਕੋਈ ਗੱਲ ਨਹੀਂ। ਨਾਲੇ ਉਹਨੂੰ ਤਾਂ ਮੈਂ ਕੁਝ ਨਹੀਂ ਕਹਿਣਾ ਤੇ ਉਹਦੇ ਬਿਨ ਮੈਂ ਨਹੀਂ ਰਹਿਣਾ। ਮੇਰਾ ਕੰਮ ਮੁਹੱਬਤ ਕਰਨਾ। ਚੱਲ ਕੋਈ ਨਾ, ਵਾਪਸ ਆ ਜਾਊਗਾ। ਹਾਲੇ ਕਿਹੜਾ ਹਨੇਰਾ ਹੋਇਆ, ਕਿਤੇ ਨਹੀਂ ਜਾਂਦਾ। ਕੋਈ ਕੁਝ ਵੀ ਕਰ ਲੇ, ਜੇਕਰ ਉਹ ਮੇਰਾ ਹੋਇਆ।
ਉਹ ਬੇਬੇ, ਤੂੰ ਮਾਰੀ ਜਾਂਦੀ ਆ ਝਾੜੂ, ਕਿੱਧਰ ਗਈ ਉਹ?
ਵੀਰਪਾਲ ਤਾਂ ਨਾ ਬਾਹਰ ਨੂੰ ਵਗ ਗਈ, ਆ ਮਸ਼ੀਨ ਵੀ ਛੱਡ ਗਈ, ਕੱਪੜੇ ਪਾਉਂਦੀ ਪਾਉਂਦੀ ਪਤਾ ਨਹੀਂ ਕਿੱਧਰ ਨੂੰ ਵਗ ਜਾਂਦੀ ਐ। ਨਹੀਂ ਮੈਂ ਤੈਨੂੰ ਦੱਸਦੀ ਆ ਹੁਣ ਗੱਲ, ਉਹਨੂੰ ਮਾੜੀ ਮੋਟੀ ਸਮਝਾ ਦਿਆ ਕਰ।
ਕੀ ਹੋ ਗਿਆ ਹੁਣ?
ਕੀ ਹੋ ਗਿਆ? ਨਹੀਂ ਤਾਂ ਤੇਰੀ ਤਾਈ ਆਂਬਾ ਦੇ ਕੇ ਗਈ, ਕਹਿੰਦੀ ਸਾਡੇ ਘਰੇ ਲੜਾਈ ਪਵਾਇਆ ਈ। ਨਹੀਂ ਨਿੰਮਾ ਆਂਬਾ ਦੇ ਕੇ ਗਿਆ। ਜੇ ਮੈਂ ਤੈਨੂੰ ਦੱਸਾਂ, ਤੈਨੂੰ ਬਾਹਰ ਕਿਸੇ ਨੇ ਕੁਛ ਕਹਿਤਾ, ਤੇਰਾ ਸਿਰ ਪਾੜ ਦੂ ਕੋਈ ਵੀ ਤੁਹਾਡੀ ਬਹੂ ਐ ਕਰਦੀ ਫਿਰਦੀ ਐ, ਲੜ ਪਏਗਾ ਕਿਸੇ ਨਾਲ।
ਉਹ ਕੀ ਕਰਾਂ ਬੇਬੇ ਹੁਣ, ਮੈਂ ਨਾ ਸਮਝਾ ਸਮਝਾ ਕੇ ਡੱਕ ਲਿਆ ਇਹਨੂੰ, ਆਦਤ ਤੋਂ ਮਜਬੂਰ ਹੈ ਇਹ। ਜਿੰਨਾ ਚਿਰ ਕਿਸੇ ਦੀ ਚੁਗਲੀ ਨਾ ਕਰੇ, ਓਨਾ ਚਿਰ ਇਹਨੂੰ ਪਤਾ ਨਹੀਂ ਰੋਟੀ ਨਹੀਂ ਹਜ਼ਮ ਆਉਣੀ।
ਰੋਟੀ ਦੀ ਹਾਜ਼ਮਾ ਦੀ ਆਦੀ, ਮੇਰੇ ਤਾਂ ਢਿੱਡ 'ਚ ਗੋਲਾ ਬਣਿਆ ਪਿਆ, ਮੇਰੇ ਤਾਂ ਕਹਿੰਦੀ ਪੜਾਕਾ ਪੈਣਾ ਹੋਇਆ ਪਿਆ ਜਿੰਨਾ ਚਿਰ ਮੈਂ ਕਿਸੇ ਦੀ ਚੁਗਲੀ ਨਾ ਕਰਕੇ ਆਵਾਂ। ਵੀਰ ਆਪਾਂ ਨੂੰ ਉਹਨਾਂ ਨੇ ਕਿਹਾ ਸੀ ਵੀ ਭਾਈ ਸਾਡੀ ਕੁੜੀ ਦਾ ਰਿਸ਼ਤਾ ਤਾਂ ਲੈ ਲਓ, ਗੱਲ ਕਰ ਚੁਗਲੀ ਕਰਿਆ ਕਰੂ। ਆਪਾਂ ਆਖਿਆ ਵੀ ਇੰਨੀ ਕਿੰਨੀ ਕੁ ਚੁਗਲੀ ਕਰਿਆ ਕਰੂ ਵੀ ਨਾ ਕਿਸੇ ਨੂੰ ਘਰੇ ਆਉਣ ਦੇਵਾਂਗੇ। ਹੁਣ ਇਹ ਤਾਂ ਘਰ ਘਰ ਤੁਰੀ ਫਿਰਦੀ ਚੁਗਲੀਆਂ ਕਰਦੀ।
ਉਹ ਫਿਰ ਆਪਾਂ ਨੂੰ ਤਾਂ ਇਹੀ ਵੀ ਘਰੇ ਘਰੇ ਕੋਈ ਚੁਗਲੀ ਕਰਿਆ ਕਰੂ।
ਹਾਂ, ਵੀ ਘਰੇ ਕਰਿਆ ਕਰੂਗੀ ਹੁਣ।
ਹੁਣ ਇਹਦਾ ਸਾਰੀ ਗਲੀ 'ਚ ਫਰਕ ਪਵਾ ਕੇ ਰੱਖਦਾ।
ਹਾਂ, ਕਹਿੰਦਾ ਬਾਹਲੇ ਘਰਾਂ ਦੇ ਜਾਂਦੀ ਹੈਗੀ। ਹੁਣ ਮੈਂ ਕੀ ਕਰਾਂ, ਤੂੰ ਇਹਨੂੰ ਹਟਾ ਕਿਸੇ ਲੋਟ।
ਇਹ ਤਾਂ ਨਹੀਂ ਹਟਦੀ ਬੇਬੇ, ਇਹਦਾ ਤਾਂ ਰੱਸਾ ਲਾਉਣਾ ਪਊ।
ਰੱਸਾ ਤਾਂ ਹੁਣ ਕਿਉਂ ਲਾਈਂਦਾ? ਲੈ ਦੇਖ ਲੈ ਕੇ ਰੱਸਾ ਲਾਉਣਾ ਪਊ, ਤੂੰ ਮਾੜਾ ਮੋਟਾ ਅੰਦਰ ਵੜ ਕੇ ਸਮਝਾ ਦੇ।
ਉਹ ਬੇਬੇ, ਪਹਿਲੀ ਵਾਰ ਹੋਇਆ ਕੋਈ? ਮੈਂ ਜੇ ਤਾਂ ਕਿਸੇ ਨਾਲ ਨਾ ਪਹਿਲਾਂ ਲੜਾਈ ਪਵਾਈ ਹੋਵੇ, ਫਿਰ ਤਾਂ ਮੈਂ ਸਮਝਾ ਦਾਂ।
ਜਾਂ ਫਿਰ ਤੂੰ ਅਗਲੇ ਨੂੰ ਐਂ ਕਹੇ ਸਿੱਧਾ ਵੀ ਭਾਈ ਤੁਸੀਂ ਸੁਧਾਰ ਦਿਓ ਇਹਨੂੰ, ਮੈਥੋਂ ਤਾਂ ਸੁਧਰਦੀ।
ਆਹ ਦੋ ਤਿੰਨ ਘਰਾਂ ਨੂੰ ਤਾਂ ਮੈਂ ਕਹਿ ਤਾ, ਮੈਂ ਕਿਹਾ ਮੈਂਟਲ ਆ ਇਹ, ਇਹਦੀ ਦਵਾਈ ਚੱਲਦੀ।
ਹਾਂ ਹਾਂ, ਗੱਲ ਪੱਕੀ ਹੈ ਤੇਰੇ ਵਾਲੀ।
ਮੈਂ ਕਿਹਾ ਤੁਸੀਂ ਇਹਦੀ ਗੱਲ ਨਾ ਸੁਣਿਆ ਕਰੋ।
ਹਾਂ ਹੀ ਕਹਿ ਦਿਆ ਕਰੂ ਵੀ ਇਹਦਾ ਤਾਂ ਦਿਮਾਗ ਹੱਲਿਆ।
ਪਰ ਹੁਣ ਉਹ ਸਿਰੇ ਤੱਕ ਜਾਣ ਲੱਗ ਗਈ।
ਕਿਹਨੂੰ ਕਿਹਨੂੰ ਕਹਾਂਗੇ?
ਰੌਲਾ ਤਾਂ ਉਹੀ ਆ। ਹੁਣ ਹਰੇਕ ਨੂੰ ਐਂ ਵੀ ਕਹਿੰਦੇ, ਅਗਲਾ ਕਹਿੰਦਾ ਤੁਸੀਂ ਮੈਂਟਲੀ ਬਹਿ ਕੇ ਲਿਆਏ ਸੀ।
ਹੋਰ ਹੁਣ ਕਿਸੇ ਨੂੰ ਕੀ ਪਤਾ ਹੈ। ਚੱਲ ਫੇਰ ਪੁੱਤ ਹੁਣ ਦੇਖੀ ਜਾਊਗੀ, ਜਦੋਂ ਕੋਈ ਮੇਰੇ ਕੋਲ ਆਊ ਮੈਂ ਵੀ ਕਹਿ ਦੂੰ ਭਾਈ ਇਹਦਾ ਤਾਂ ਦਿਮਾਗ ਹੱਲਿਆ ਹੋਇਆ ਸਾਡੀ ਬਹੂ ਦਾ ਤਾਂ।
ਬਸ ਐਂ ਕਹਿ ਦਿਆ ਕਰ ਬੇਬੇ, ਇਹਦਾ ਤਾਂ ਦਿਮਾਗ ਹੱਲਿਆ ਹੋਇਆ, ਬਸ ਹੋਰ ਇਹਦਾ ਹੱਲ ਨਹੀਂ ਗਾ ਕੋਈ।
ਹਾਂ, ਇਹ ਹੱਲ ਤਾਂ ਕੋਈ ਨੀ ਨਾ, ਇਹ ਘਰੇ ਕੰਮ ਕਰਨ ਵਾਲੀ ਹੈ। ਫਿਰ ਉਹ ਤਾਂ ਆਪਾਂ ਕੀ ਕਰਾਉਣਾ, ਮੈਂ ਤਾਂ ਕਹਿੰਦੀ ਹਾਂ ਤਲਾਕ ਦੇ ਦੇ ਪਰੇ।
ਕੁੱਟ ਕੇ ਫੇਰ ਤਾਂ ਜਮਾਂ ਬਸ ਸੁੱਖ ਦੀ ਜ਼ਿੰਦਗੀ ਜੀ ਲਈ।
ਹੈਂ,
ਹੁਣ ਤਾਂ ਮੈਂ
ਹੋਰ ਨਾ ਤਾਂ ਫਿਰ ਇਹ ਘਰੇ ਕੰਮ ਵਾਲੀ ਸਮਝਦੇ, ਆਪਾਂ ਤਾਂ ਲਾਂਭੇ ਆਏ ਹੋ ਗਏ, ਲਾਂਭਾ ਹਰੇਕ ਸਿਰ ਚ ਮਾਰਦਾ ਆ ਕੇ।
ਕੁੱਟ ਕੇ ਮੈਂ ਡੱਕ ਲਈ, ਸਮਝਾ ਕੇ ਮੈਂ ਡੱਕ ਲਈ, ਪਤਾ ਹੀ ਨਹੀਂ ਕਿਹੜੇ ਹਿਸਾਬ ਨਾਲ ਉਹ ਕਰਦੀ।
ਹੂੰ।
ਚੱਲ ਛੱਡ ਪਰੇ ਫਿਰ, ਆਪਾਂ ਤਾਂ ਜੇ ਇੱਕ ਦੋ ਵਾਰੀ ਖੜਕਾ ਦੇ ਡੰਡਿਆਂ ਨਾਲ, ਜੇ ਰੌਲਾ ਪਾਉ ਕੁੱਟੂ ਮਾਰੂ, ਆਪੇ ਉਹਦੇ ਪੇਕਿਆਂ ਨੂੰ ਫੋਨ ਕਰੂਗੀ, ਉਹਨਾਂ ਨਾਲ ਤੋਰ ਦਿਆਂਗੇ ਵੀ ਭਾਈ ਅਸੀਂ ਕਿਹਤੋਂ ਕਰਾਉਣਾ ਹੈਗਾ।
ਉਹ ਆਦਤ ਆ ਬੇਬੇ ਨੂੰ, ਉੱਥੇ ਆਪਦੇ ਪਿੰਡ ਵੀ ਕੁੱਟ ਖਾਂਦੀ ਰਹੀ ਹੈ ਇਹ ਘਰਾਂ 'ਚ ਚੁਗਲੀਆਂ ਲਾ।
ਅਗਲਿਆਂ ਦਾ ਮਸਾਂ ਕੱਢੀ ਐ।
ਹਾਂ।
ਚੱਲ ਦੇਖੀ ਜਾਊ।
ਨਾਲੇ ਦੀਪੇ, ਮੈਂ ਸੁਣਿਆ ਬਾਹਰ ਉਹਦੀ ਕਿਸੇ ਤੀਵੀਂ ਨਾਲ ਗੱਲਬਾਤ ਆ ਨਾ, ਭਲਾ ਤੇਰੇ 'ਚ ਕਿਹੜਾ ਕੋਈ ਕਮੀ ਆ? ਮੈਂ ਤੈਨੂੰ ਇੱਕ ਗੱਲ ਦੱਸਾਂ, ਤੂੰ ਆ ਚਾਰ ਰਿਸ਼ਤੇਦਾਰ ਬੁਲਾ ਲਾ, ਉਹਦੀ ਖਚਾਈ ਕਰਾ ਦੇ, ਨਹੀਂ ਤਾਂ ਤੂੰ ਆਪਣੇ ਆਪ ਤੋਂ ਦੂਰ ਕਰ ਲੇਂਗੀ ਭਾਈ। ਆ ਮਰਦ ਜਾਤ ਆ ਨਾ ਜਿਹੜੀ, ਇਹ ਦਿਲਾਂ ਦੇ ਕਾਲੇ ਹੁੰਦੇ ਆ।
ਨਹੀਂ ਤਾਈ, ਨਾਲੇ ਐਵੇਂ ਘਰੇ ਕਲੇਸ਼ ਮੈਂ ਰੱਖਾਂ, ਹਰ ਗੱਲ ਕਰਦੀ ਲੋਕਾਂ ਨੂੰ ਦੱਸਾਂ? ਉਹ ਤਾਂ ਦਿਲ ਦਾ ਸਾਫ਼ ਬੜਾ ਏ, ਮੇਰੇ 'ਚ ਹੀ ਕੋਈ ਕਮੀ ਹੋਣੀ ਆ। ਮੈਥੋਂ ਦੂਰ ਹੋਣਾ ਉਹਦਾ ਜੇਰਾ ਹੋਇਆ, ਕਿਤੇ ਨਹੀਂ ਜਾਂਦਾ, ਕੋਈ ਕੁਝ ਵੀ ਕਰ ਲੇ, ਜੇਕਰ ਉਹ ਮੇਰਾ ਹੋਇਆ।
ਦੇਖ ਕੁੜੀਏ, ਮੇਰੀ ਗੱਲ ਮੰਨ, ਆ ਤੀਵੀਂ ਦਾ ਬੰਦੇ ਨਾਲ ਲੜਨਾ ਜ਼ਰੂਰੀ ਹੁੰਦਾ। ਇਹ ਪਿਆਰ ਪਿਊਰ ਨਾਲ ਨਹੀਂ ਲੋਟ ਆਉਂਦੇ, ਇਹ ਤਾਂ ਡੰਡੇ ਦੇ ਯਾਰ ਨੇ ਯਾਰ। ਨਾਲੇ ਹੋਰ ਗੱਲ ਸਮਝੀ, ਕਿਤੇ ਆਪਦੇ ਬੰਦੇ ਨੂੰ ਹੱਥੋਂ ਗਵਾ ਨਾ ਬੈਠੀ।
ਚੱਲ ਠੀਕ ਹੈ ਤਾਈ, ਤੇਰੀ ਗੱਲ ਮੈਂ ਮੰਨ ਲੈਨੀ ਆ, ਗੱਲ ਗੱਲ ਉੱਤੇ ਲੜ ਪੈਨੀ ਆ। ਦੂਰ ਮੇਰੇ ਤੋਂ ਪਹਿਲਾਂ ਹੀ ਆ ਉਹ, ਹੋਰ ਦੂਰ ਉਹਨੂੰ ਕਰ ਲੈਨੀ ਆ। ਜੇ ਪਿਆਰ ਨਾਲ ਉਹਨੂੰ ਮੋੜ ਸਕੀ ਨਾ, ਫਿਰ ਪਿਆਰ ਦੱਸ ਮੇਰਾ ਕਿਹੜਾ ਹੋਇਆ? ਕਿਤੇ ਨਹੀਂ ਜਾਂਦਾ, ਕੋਈ ਕੁਝ ਵੀ ਕਰ ਲੇ, ਜੇਕਰ ਉਹ ਮੇਰਾ ਹੋਇਆ।
ਕੁੜੀਏ, ਨਾਲੇ ਪਿਆਰ ਪਿਊਰ ਵਾਲਾ ਚੰਗਾ ਨਹੀਂ ਹੁੰਦਾ, ਇਹ ਪਿਆਰ ਦੀ ਕਦਰ ਨਹੀਂ ਕਰਦੇ ਲੋਕ। ਸਿਆਣੀ ਬਣ ਤੂੰ, ਸਿਆਣੀ।
ਨਹੀਂ ਤਾਈ ਜੀ, ਉਹ ਤਾਂ ਮੇਰੀ ਰੂਹ ਦਾ ਹਾਣੀ, ਉਹਦੇ ਬਿਨ ਮੇਰੀ ਖਤਮ ਕਹਾਣੀ, ਉਹਦੇ ਕਰਕੇ ਸਾਹ ਨਹੀਂ ਚੱਲਦੇ, ਬਸ ਉਹਦੀ ਹੀ ਮੈਂ ਬਣ ਕੇ ਰਹਿਣਾ ਰਾਣੀ।
ਚੱਲ ਅੜੀਏ, ਹੁਣ ਮੈਂ ਚੱਲਦੀ ਆਂ, ਤੇਰਾ ਪ੍ਰਵਚਨ ਬਥੇਰਾ ਹੋਇਆ।
ਕਿਤੇ ਨਹੀਂ ਜਾਂਦਾ, ਕੋਈ ਕੁਝ ਵੀ ਕਰ ਲੇ, ਜੇਕਰ ਉਹ ਮੇਰਾ ਹੋਇਆ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੁਣੀ ਹੁਣੀ ਤੁਸੀਂ ਸਾਡੀ ਵੀਡੀਓ ਦੇਖੀ, ਵੀਡੀਓ ਕਿੱਦਾਂ ਦੀ ਲੱਗੀ? ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ, ਸ਼ੇਅਰ ਕਰਿਆ ਕਰੋ
ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਧੰਨਵਾਦ ਜੀ।
ਮੇਰੀ ਤਾਂ ਮੱਤੀ ਮਾਰੀ ਗਈ ਸੀ, ਇਹਦੇ ਕੋਲੇ ਆ ਗਈ, ਇਹ ਤਾਂ ਕਿਪਤਾ ਹੀ ਬੋਲਣ ਲੱਗ ਗਈ।
ਕਿਉਂ ਆਈ ਆ?
ਵੱਡੀ ਅੰਮ੍ਰਿਤਾ ਪ੍ਰੀਤਮ।
ਨਹੀਂ, ਇਹ ਤਾਂ ਮੈਨੂੰ ਆਪਦੀਆਂ ਕਹਾਣੀਆਂ ਲਾ ਕੇ ਬਹਿ ਗਈ, ਮੇਰਾ ਤਾਂ ਜਿਹੜਾ ਮਾੜਾ ਮੋਟਾ ਫਿਰ ਆਹ ਸਾਰਾ ਡਾਇਲੌਗ ਦੇ ਉਰੇ ਨੂੰ। ਉਹ ਘਰੇ ਸਰ ਜੇ ਤਾਂ ਘਰੇ ਨਹੀਂ ਵੜਦਾ ਹੈ। ਆ ਪਿਆਰ ਪਿਊਰ ਚ ਨਹੀਂ ਲੋਟ ਆਉਂਦਾ, ਪਿਆਰ ਪਿਊਰ ਨਾਲ ਨਹੀਂ ਲੋਟ ਆਉਂਦਾ। ਚੱਲ ਅੜੀਏ, ਭੁੱਲ ਗਈ।
ਚੱਲ ਅੜੀਏ, ਹੁਣ ਮੈਂ ਚੱਲਦੀ ਆ।
ਆਹੋ ਚੱਲ।
ਤੇਰਾ ਪ੍ਰਵਚਨ ਬਥੇਰਾ ਹੋਇਆ।
ਦੇਖ ਕੁੜੀਏ, ਤੀਵੀਂ ਆ।